ਤੁਸੀਂ ਅ, ਉੱਥੇ ਕਿੰਨਾ ਟਾਈਮ ਰਹੇ ਪਿੰਡ ਆਪਦੇ ਰਾਮਪੁਰੇ ਫੂਲ ਵੱਲ ਵਿਆਹ ਤੋਂ ਬਾਅਦ?
ਕਿਤੇ ਮੈਂ ਤਾਂ ਬਾਅਦ ਮੈਂ ਦੋ ਕੁ ਸਾਲ ਰਹੀ ਉੱਥੇ ਜ਼ਿਆਦਾ ਤਾਂ, ਤੇ ਕਿਉਂਕਿ ਫਿਰ ਤਾਂ ਜਿਵੇਂ ਹੁਣ ਇਹਨਾਂ ਕਦੇ ਆ ਗਏ ਕਦੇ ਉੱਠ ਗਈ ਉੱਥੇ, ਫਿਰ ਮੇਰੀ ਕਾਫੀ ਦੇਰ ਬਾਅਦ ਮੇਰੀ ਟ੍ਰਾਂਸਫਰ ਹੋਈ।
ਹਾਂਜੀ। ਹੂੰ। ਹਾਂਜੀ, ਤੇ ਅੰਕਲ ਕਿੱਥੇ ਰਹਿੰਦੇ ਸੀ?
ਇਹ ਸ਼ਾਹਬਾਦ।
ਅੱਛਾ, ਵਿਆਹ ਤੋਂ ਬਾਅਦ ਦੋ ਸਾਲ ਅਲੱਗ-ਅਲੱਗ ਰਹੇ ਤੁਸੀਂ?
ਨਹੀਂ ਨਹੀਂ, ਅਸੀਂ ਦਸ ਸਾਲ ਅਲੱਗ ਅਲੱਗ ਰਹੇ।
ਅੱਛਾ।
ਤੇ ਉਹ 'ਚ ਪੰਜ ਛੇ ਸਾਲ ਮੈਂ ਵਿਦਆਊਟ ਪੇ ਵੀ ਲਈ। ਤੇ ਸਾਰੇ ਕਹਿੰਦੇ ਸੀ ਵੀ ਤੂੰ ਐਂ ਤੇਰਾ ਕਿਵੇਂ ਚੱਲੂਗਾ?
ਹਾਂਜੀ। ਹਾਂਜੀ।
ਤੇ ਮੇਰੇ ਫਾਦਰ ਕਹਿੰਦੇ ਸੀ ਚੱਲ ਕੋਈ ਗੱਲ ਨਹੀਂ, ਵੀ ਜਿਵੇਂ ਹੈਗਾ ਤੁਸੀਂ ਆਪਣਾ ਘਰ ਪਰਿਵਾਰ ਉਸ ਤਰ੍ਹਾਂ ਚਲਾਓ, ਹੈ ਨਾ।
ਹੂੰ।
ਤੇ ਇਸ ਕਰਕੇ ਥੋੜ੍ਹਾ ਬਸ। ਤੇ ਦੂਜੀ ਮੈਂ ਦੋ ਛੁੱਟੀਆਂ ਹੁਣ ਐਜੂਕੇਸ਼ਨ ਬੋਰਡ ਦੀਆਂ ਕਈ ਹੁੰਦੀਆਂ ਸੀ ਉਦੋਂ, ਤਾਂ ਨਹੀਂ ਹੈ ਕਈ ਕਮੇਟੀਆਂ ਹੁੰਦੀਆਂ ਸੀ, ਜਿਵੇਂ ਨੀ ਨੀਡਲ ਵਰਕ ਦੀ ਹੈ ਜਾਂ ਨਿਊਟ੍ਰੀਸ਼ਨ ਦੀ ਹੈ ਜਾਂ ਫਸਟ ਏਡ ਦੀ ਹੈ। ਉਦੋਂ ਮੈਂ ਇੱਕ ਵਾਰੀ ਨਿਊਟ੍ਰੀਸ਼ਨ ਵਾਲੀ 'ਚ ਗਈ ਸੀ ਤੇ ਪਤਾ ਨਹੀਂ ਕਿਸ ਤਰ੍ਹਾਂ ਹੋਇਆ ਕਿ ਉਹ ਜਿਹੜੇ ਸੈਕਟਰੀ ਸੀ ਤਾਰਾ ਸਿੰਘ ਹੁੰਦਰ, ਤੇ ਉਹਨਾਂ ਸਾਰੀ ਕਮੇਟੀ 'ਚ ਫਿਰ ਮੈਨੂੰ ਪਾਇਆ।
ਹੂੰ।
ਤੇ ਉਹ ਫਿਰ ਕਈਆਂ ਨੂੰ ਲੱਗਦਾ ਸੀ। ਫਿਰ ਮੈਂ ਐਂ ਕਰਦੀ ਸੀ ਵੀ ਜਿੱਦਾਂ ਮੇਰੀ ਮੀਟਿੰਗ ਹੋਣੀ ਹੈ ਚੰਡੀਗੜ੍ਹ, ਇੱਕ ਦਿਨ ਪਹਿਲਾਂ ਮੈਂ ਸ਼ਾਹਬਾਦ ਚਲੀ ਜਾਂਦੀ ਸੀ।
ਅੱਛਾ ਜੀ।
ਉੱਥੋਂ ਫਿਰ ਮੈਂ ਮੀਟਿੰਗ ਅਟੈਂਡ ਕਰਕੇ ਸ਼ਾਹਬਾਦ ਆ ਜਾਣਾ ਤੇ ਅਗਲੇ ਦਿਨ ਇੱਕ ਅੱਧੀ ਛੁੱਟੀ ਲੈ ਲੈਣੀ ਨਾਲ, ਬਸ ਇੱਦਾਂ ਹੀ। ਤੇ ਜਾਂ ਫਿਰ ਵਿਦਆਊਟ ਪੇ ਤੇ ਮੈਂ ਬਹੁਤ ਰਹੀ, ਪੰਜ ਚਾਰ ਪੰਜ ਸਾਲ ਦੀ ਮੇਰੀ ਵਿਦਆਊਟ ਪੇ ਵੀ ਹੈ।
ਅੱਛਾ ਜੀ।
ਹਾਂ ਕਿ
ਅੰਕਲ, ਉਦੋਂ ਟੈਲੀਫੋਨ ਹੁੰਦੇ ਸੀ ਜਦੋਂ ਤੁਸੀਂ ਅਲੱਗ-ਅਲੱਗ ਰਹਿੰਦੇ ਸੀ?
ਨਾ,
ਟੈਲੀਫੋਨ ਨਹੀਂ ਸੀ ਹੁੰਦੇ ਉਦੋਂ।
ਫਿਰ ਤੁਸੀਂ
ਹੁੰਦੇ ਸੀ, ਦਫ਼ਤਰਾਂ 'ਚ ਹੁੰਦੇ ਸੀ ਅਤੇ ਘਰਾਂ 'ਚ ਨਹੀਂ ਸੀ ਹੁੰਦੇ ਟੈਲੀਫੋਨ ਉਦੋਂ।
ਅੱਛਾ ਜੀ। ਫਿਰ ਚਿੱਠੀ ਚੁੱਠੀ ਲਿਖਦੇ ਸੀ ਇੱਕ ਦੂਜੇ ਨੂੰ?
ਹਾਂ, ਚਿੱਠੀਆਂ ਤਾਂ ਲਿਖਦੇ ਸੀ।
ਹਾਂਜੀ।
ਚਿੱਠੀ ਦਾ ਮਸਲਾ ਵੀ ਸੁਣ ਲਓ।
ਹਾਂਜੀ। <chuckles>
ਇੱਕ ਵਾਰੀ ਮੈਂ ਅੰਬਾਲੇ, ਬੇਟੀ ਮੇਰੀ ਬਿਮਾਰ, ਤੇ ਮੈਂ ਅੰਬਾਲੇ ਸਟੇਸ਼ਨ 'ਤੇ ਬੈਠੀ ਤੇ ਉਹਨੂੰ ਲੈ ਕੇ ਉਹਨੂੰ ਦਵਾਈ ਦਵਾ ਕੇ ਲਈ ਮੈਂ।
ਹੂੰ।
ਇਹਨਾਂ ਦੇ ਇੱਕ ਡਾਕਟਰ ਸੀ, ਉਹ ਤੋਂ ਦਵਾਈ ਦਵਾ ਕੇ ਲਈ ਮੈਂ ਅੰਬਾਲੇ। ਤੇ ਮੈਂ ਸੋਚਿਆ ਚਲੋ ਬੱਸ 'ਤੇ ਨਹੀਂ ਜਾਂਦੀ, ਟ੍ਰੇਨ 'ਤੇ ਚਲੀ ਜਾਊਂਗੀ। ਤੇ ਪਤਾ ਨਹੀਂ ਲੱਗਿਆ ਕਦੋਂ ਤੇ ਇਹ ਆਏ ਮੇਰੇ ਕੋਲ, ਮੇਰੇ ਕੰਨ ਵਿੱਚ ਕਹਿੰਦੇ ਸਤਿ ਸ੍ਰੀ ਅਕਾਲ। ਮੈਂ ਆਖਿਆ ਵੀ ਮੈਂ ਤਾਂ ਕਿਸੇ ਨੂੰ ਜਾਣਦੀ ਨਹੀਂ, ਇੱਥੇ ਅੰਬਾਲੇ ਕੌਣ ਹੋਇਆ ਸਤਿ ਸ੍ਰੀ ਅਕਾਲ ਵਾਲਾ?
ਹੂੰ।
ਬੜੀ ਘਬਰਾਹਟ ਹੋਈ ਇੱਕਦਮ। ਜਦੋਂ ਮੈਂ ਦੇਖਿਆ ਤਾਂ ਮੈਨੂੰ ਬੜੀ ਚੰਗਾ ਵੀ ਲੱਗਿਆ ਹੈ ਨਾ।
ਹੂੰ।
ਤੇ ਮੈਨੂੰ ਕਹਿੰਦੇ ਮੈਂ ਤੈਨੂੰ ਕਿਹਾ ਸੀ ਆ ਆਪਾਂ ਚਾਹ ਪੀਣ ਚੱਲੀਏ। ਚਾਹ ਦਾ ਬਹੁਤ ਸ਼ੌਕ ਸੀ, ਚਾਹ ਪੀਣ ਚਲੇ ਗਏ। ਤੇ ਉੱਥੇ ਜਾ ਕੇ ਮੈਨੂੰ ਕਹਿੰਦੇ ਮੈਂ ਤੈਨੂੰ ਚਿੱਠੀ ਪਾਈ ਸੀ ਕਿ ਮੈਂ ਤੈਨੂੰ ਮਿਲਣ ਆਊਂਗਾ ਪਟਿਆਲੇ, ਤੇ ਤੂੰ ਮੇਰਾ ਇੰਤਜ਼ਾਰ ਕਿਉਂ ਨਹੀਂ ਕਰਿਆ?
ਹਾਂਜੀ।
ਮੈਂ ਕਿਹਾ ਮੈਨੂੰ ਚਿੱਠੀ ਨਹੀਂ ਮਿਲੀ। ਕਹਿੰਦੇ ਨਾ ਨਾ, ਤੂੰ ਘਰਦਿਆਂ ਤੋਂ ਡਰਦੀ ਨੇ ਨਹੀਂ ਦੱਸਿਆ ਹੋਣਾ, ਚਿੱਠੀ ਤਾਂ ਮਿਲੀ ਹੋਊਗੀ।
ਹਾਂਜੀ।
ਅੱਛਾ, ਉਹ ਰਿਕਸ਼ੇ ਚਾਹ ਵਾਲੇ ਨੂੰ ਪਤਾ ਨਹੀਂ ਕਿਵੇਂ ਲੱਗਿਆ, ਤੇ ਚਾਹ ਵਾਲਾ ਮੈਨੂੰ ਬਾਰ ਬਾਰ ਕਹੇ ਬੀਬੀ ਇੱਧਰ ਆ ਕੇ ਬਹਿ ਜਾ ਸਟੂਲ 'ਤੇ, ਬੱਚੇ ਨਾਲ ਸੌਖੀ ਰਹੇਗੀ। ਮੈਂ ਕਹਿੰਦੀ ਵੀ ਠੀਕ ਹੈ। ਨਾ ਨਾ ਤੂੰ ਇੱਧਰ ਆ ਜਾ ਨਾ, ਇੱਧਰ ਆ ਕੇ ਬਹਿ ਜਾ।
ਅਤੇ ਇਹ ਫਿਰ ਥੋੜ੍ਹੀ ਦੇਰ ਕਹਿੰਦੇ ਲੈ ਫਿਰ ਮੈਂ ਕਿਹੜਾ ਚਿੱਠੀ ਪੋਸਟ ਕਰੀ ਹੈ, ਲੈ ਹੁਣ ਪੜ੍ਹ ਲੈ।
ਅੱਛਾ ਜੀ।
ਤੇ ਨੈਚੁਰਲੀ
ਉਹ ਲਿਖੀ ਜ਼ਰੂਰ ਸੀ, ਪਾਉਣੀ ਭੁੱਲ ਗਿਆ।
ਅੱਛਾ।
ਹਾਂ ਕਹਿੰਦੇ ਲੈ ਫਿਰ ਤੂੰ ਕਹਿੰਦੀ ਹੈ ਵੀ ਤੈਨੂੰ ਚਿੱਠੀ ਨਹੀਂ ਮਿਲੀ, ਅਤੇ ਫਿਰ ਮੈਂ ਕਿਹੜਾ ਪੋਸਟ ਕੀਤੀ, ਲੈ ਹੁਣ ਪੜ੍ਹ ਲੈ।
ਹਾਂ
ਹੂੰ।
ਅਤੇ ਉਹ ਤੋਂ ਮਤਲਬ ਉਹਨੂੰ ਲੱਗਿਆ ਚਾਹ ਵਾਲੇ ਨੂੰ ਕਿ ਜਿਹੜੇ ਇਹੋ ਜਿਹੇ ਰੋਮਾਂਸ ਚੱਲ ਰਿਹਾ ਵੀ ਇਹਦਾ ਮਤਲਬ ਕੋਈ ਐਵੇਂ ਜੋੜਾ ਇਕੱਠਾ ਹੋ ਗਿਆ। ਅਤੇ ਉਹਨੂੰ ਲੱਗੇ ਵੀ ਵਿਆਹੀ ਵਰੀ ਬੱਚਾ ਕੋਲ ਹੈ, ਵੀ ਕੀ ਕਰੀ ਜਾਂਦੀ ਹੈ।
<laughs> ਹੂੰ।
ਅਤੇ ਇੰਨੇ ਥੋੜ੍ਹੀ ਦੇਰ ਕਿ ਉਹ ਬੇਟੀ ਮੇਰੀ ਜਾਗ ਗਈ ਅਤੇ ਉਹ ਕਹਿੰਦੀ ਪਾਪਾ, ਅਤੇ ਇਹ ਉਹਨੂੰ ਲੈ ਕੇ ਦੁਕਾਨ। ਮੈਨੂੰ ਕਹਿੰਦੇ ਬੀਬੀ ਇਹ ਤੇਰੇ ਘਰ ਵਾਲਾ ਹੈ। ਮੈਂ ਕਿਹਾ, ਕਹਿੰਦਾ ਫਿਰ ਇਹੋ ਜਿਹੀਆਂ ਗੱਲਾਂ ਕਿਉਂ ਕਰਦਾ ਇਹ?
<laughs> ਤੁਸੀਂ ਕਹਿਣਾ ਸੀ ਫਿਰ ਹੁਣ ਹੋਰ ਕੌਣ ਕਰੇਗਾ? <laughs>
ਕਹਿੰਦਾ ਫਿਰ ਇਹੋ ਜਿਹੀਆਂ ਗੱਲਾਂ ਕਿਉਂ ਕਰਦਾ?
ਹਾਂਜੀ।
ਮੈਂ ਕਿਹਾ ਉਹਨੇ ਤਾਂ ਮੈਂ ਕੀ ਜਵਾਬ ਦੇਵਾਂ।
<laughs> ਤੇ ਅੰਕਲ ਇਹ ਵੀ ਤੁਹਾਨੂੰ ਚਿੱਠੀ ਲਿਖਦੇ ਹੁੰਦੇ ਸੀਗੇ? ਤੁਹਾਨੂੰ ਉਡੀਕ ਰਹਿੰਦੀ ਸੀ ਵੀ ਚਿੱਠੀ ਆਊਗੀ ਇਹਨਾਂ ਦੀ?
ਹਾਂ ਹਾਂ ਬਿਲਕੁਲ।
ਹਾਂਜੀ।
ਇਹ ਤਾਂ ਆਪ ਹੀ ਆਏ ਰਹਿੰਦੇ ਸੀ, ਚਿੱਠੀ ਦਾ ਤਾਂ ਮੌਕਾ ਹੀ ਨਹੀਂ ਸੀ ਮਿਲਦਾ।
ਹਾਂ, ਜਿਵੇਂ ਦੋ ਛੁੱਟੀਆਂ ਹੋ ਗਈਆਂ ਨਾ ਕੋਈ, ਤੇ ਫਿਰ ਮੈਂ ਇਹ ਨਹੀਂ ਸੀ ਆਉਂਦੇ ਉੱਧਰ, ਮੈਂ ਹੀ ਜਾਂਦੀ ਸੀ।
<laughs> ਹਾਂਜੀ। ਅੱਛਾ।
ਹਾਂ, ਇਹ ਨਹੀਂ ਸੀ ਜਾਂਦੇ ਉੱਧਰ ਫਿਰ।
ਜੇ ਜ਼ੁਕਾਮ ਮੈਨੂੰ ਹੋ ਜਾਣਾ, ਮੇਰੀ ਛਿੱਕ ਦੀ ਆਵਾਜ਼ ਉੱਥੇ ਪਹੁੰਚ ਜਾਂਦੀ ਸੀ, ਇਹ ਪਹੁੰਚ ਜਾਂਦੀ ਸੀ ਫਟਾਫਟ।
ਹਾਂ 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 ਹੁਣ ਜਿਵੇਂ ਇੱਕ ਵਾਰੀ ਇਹਨੇ ਚਿੱਠੀ ਲਿਖੀ ਕਿ ਮੈਨੂੰ ਜ਼ੁਕਾਮ ਬਹੁਤ ਹੈ, ਪਰ ਮੈਂ ਕਾਲਜ ਆਇਆ ਹੋਇਆ, ਮੈਂ ਛੁੱਟੀ ਲਈ ਹੋਈ ਹੈ।
ਅੱਛਾ। ਹਾਂਜੀ। ਹੂੰ। ਹਾਂਜੀ।
ਛੁੱਟੀ ਇਸ ਕਰਕੇ ਲਈ ਕਿ ਜ਼ੁਕਾਮ ਬਹੁਤ ਹੈ, ਕਾਲਜ ਇਸ ਕਰਕੇ ਆਈ ਕਿ ਇਕੱਲਾ ਕੀ ਕਰਾਂ, ਘਰੇ ਜੀਅ ਨਹੀਂ ਲੱਗਦਾ। ਅਤੇ ਮੈਂ ਸੋਚਿਆ ਵੀ ਚਲੋ ਹੁਣ ਜਾਣਾ ਚਾਹੀਦਾ ਹੈ ਨਾ। ਮੈਂ ਰਾਮਪੁਰ ਆਈ ਅਤੇ ਸਾਡਾ ਨੌਕਰ ਮਿਲ ਗਿਆ ਇੱਕ ਖੇਤ ਦਾ, ਮਸ਼ੀਨ 'ਤੇ ਕੰਮ ਕਰਦਾ ਸੀ। ਕਾਰਖਾਨਾ ਹੁੰਦਾ ਸੀ ਇਹਨਾਂ ਦਾ, ਆਟੇ ਦਾ ਅਤੇ ਤੇਲ ਦਾ, ਰੂੰ ਰਾਂ ਦਾ ਸਾਰਾ ਉਹ
ਉਹ ਕੋਹਲੂ
ਹਾਂ।
ਹਾਂ ਕ ਸੀ।
ਵਗੈਰਾ ਸਾਰਾ ਕੁਛ ਲੱਗਿਆ ਹੁੰਦਾ ਸੀ।
ਅਤੇ ਉਹ ਕਹਿੰਦੇ ਜੀ ਤੁਸੀਂ ਇਸ ਵੇਲੇ, ਹੁਣ ਤਾਂ ਦੋ ਵੱਜਣ ਵਾਲੇ ਹੋ, ਦੋ ਢਾਈ ਵੱਜ ਗਏ।
ਅੱਛਾ ਜੀ।
ਮੈਂ ਕਿਹਾ ਮੈਂ ਸ਼ਾਹਬਾਦ ਚੱਲੀ ਹਾਂ ਅਤੇ ਉਹਨਾਂ ਨੂੰ ਬਹੁਤ ਜ਼ੁਕਾਮ ਲੱਗਿਆ ਅਤੇ ਬਹੁਤ ਤਕਲੀਫ 'ਚ ਨੇ ਉਹ। ਉਹ ਹੱਸ ਪਿਆ, ਕਹਿੰਦਾ ਲੈ ਜ਼ੁਕਾਮ ਕੋਈ ਬਿਮਾਰੀ ਹੈ, ਆਹ ਕਿਹੜੀ ਗੱਲ ਹੋਈ ਲੈ ਹੈਂ।
<laughs> ਹਾਂਜੀ।
ਕਹਿੰਦਾ ਤੁਸੀਂ ਐਂ ਕਰੋ ਪਿੰਡ ਆ ਜਾਓ ਅਤੇ ਨਾਲੇ ਤੁਹਾਨੂੰ ਬੇਬੇ ਜੀ ਵੀ ਉਡੀਕਦੇ ਸੀਗੇ। ਮੈਂ ਕਿਹਾ ਮੈਂ ਕਿਹਾ ਕੋਈ ਨਹੀਂ, ਫਿਰ ਮੈਂ ਮਹਾਰਾਜ ਨਹੀਂ ਦੱਸ ਕੇ ਆਈ ਅਤੇ ਮੈਂ ਪਿੰਡ ਜਾ ਕੇ ਦੱਸ ਕੇ ਫਿਰ ਆਉਂਗੀ। ਉਹ ਗਿਆ, ਆਪਾਂ ਬੱਸ ਚੜ੍ਹ ਗਏ।
<laughs>
ਅਤੇ ਉੱਥੇ ਇਹਨਾਂ ਦੀ ਕਿਸੇ ਨਾਲ ਸ਼ਰਤ ਲੱਗੀ, ਉਹ ਕਹਿੰਦੇ, ਇਹ ਕਹਿੰਦੇ ਵੀ ਉਹ ਆਊਗੀ। ਉਹ ਨੀਚੇ ਵਾਲੇ ਕਹਿੰਦੇ ਵੀ ਐਂ ਕਿਵੇਂ ਆਊਗੀ, ਵੀ ਲੈ ਤੂੰ ਕੋਈ ਬਿਮਾਰ ਹੈ? ਇਹ ਕਹਿੰਦੇ ਨਹੀਂ, ਮੈਂ ਚਿੱਠੀ 'ਚ ਲਿਖਿਆ ਕਿ ਮੈਂ ਮੈਨੂੰ ਜ਼ੁਕਾਮ ਹੋਇਆ ਹੋਇਆ। ਉਹ ਕਹਿੰਦੇ ਲੈ ਜ਼ੁਕਾਮ ਦੇ ਵੀ ਕੋਈ ਆਉਂਦਾ ਹੁੰਦਾ। ਅਤੇ ਸੱਚੀ ਗੱਲ ਜਦੋਂ ਸਵੇਰ ਉੱਠੇ ਅਤੇ ਮੈਂ ਰਾਤ ਨੂੰ ਪਹੁੰਚ ਗਈ। ਸਵੇਰ ਉੱਠ ਕੇ ਇਹ ਕਹਿੰਦੇ ਦੇਖਿਆ ਉਹ ਆ ਗਈ।
<laughs> ਫਿਰ ਤਾਂ ਬਹੁਤ ਚੰਗਾ ਵਕਤ ਕੱਢਿਆ ਤੁਸੀਂ ਆਪਸ ਵਿੱਚ, ਹੈਂ।
ਹੂੰ ਹਾਂ ਹਾਂ ਫਿਰ ਐਂ ਤਾਂ ਬਸ ਇਹੀ ਹੈਗਾ ਵੀ ਚਲੋ ਇੱਕ ਦੂਜੇ ਦੀ ਜੇ ਤਕਲੀਫ ਹੋਵੇ ਅਤੇ ਪਤਾ ਨਹੀਂ ਕਿਵੇਂ ਇਹਨਾਂ ਨੂੰ ਖੈਰ ਜ਼ਿਆਦਾ ਪਤਾ ਲੱਗ ਜਾਂਦਾ ਸੀ, ਮੈਨੂੰ ਨਹੀਂ ਸੀ ਉਵੇਂ ਪਤਾ ਲੱਗਦਾ ਵੀ ਜਿਵੇਂ ਹੁਣ ਕੋਈ ਦੁੱਖ ਤਕਲੀਫ ਹੈ ਤਾਂ।